ਸ਼ਾਮ ਤੱਕ ਅਸੀਂ ਹਰ ਪਲ ਜਦੋਂ ਜਿਸ ਨੂੰ ਦੇਖਦੇ ਹਾਂ, ਕੋਈ ਵਿਰਲੀਆਂ ਰੂਹਾਂ ਹੁੰਦੀ ਹੈ ਜੋ ਅਧਿਆਤਮਿਕ ਤੌਰ ਤੇ ਵਾਹਿਗੁਰੂ ਨਾਲ ਜੁੜੀਆਂ ਹੋਈਆਂ। ਇਹ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਉੱਠੇ ਹਾਂ, ਖਾਣ ਪੀਣ ਦੀ ਚਿੰਤਾ ਹੈ, ਕਮਾਉਣ ਦੀ ਚਿੰਤਾ ਹੈ, ਬਣਾਉਣ ਦੀ ਚਿੰਤਾ ਹੈ, ਭਾਵ ਇਸੇ ਕੰਮ 'ਚ ਲੱਗੇ ਹੋਏ ਹਾਂ। ਕਦੇ ਸੋਚਿਆ ਹੀ ਨਹੀਂ ਹੈ ਕਿ ਜਿਹੜਾ ਅਸਲੀ ਤੇਰਾ ਕਾਰਜ ਹੈ ਭਾਈ, ਉਹ ਤਾਂ ਤੂੰ ਭੁੱਲਿਆ ਬੈਠਾ। ਇਸ ਕਰਕੇ ਤੂੰ ਗੁਰੂ ਦਾ ਸਿੱਖ ਨਹੀਂ ਕਹਾ ਰਿਹਾ। ਜੇ ਗੁਰੂ ਦਾ ਸਿੱਖ ਬਣਨਾ ਹੈ, ਉਹਦੇ ਵਾਸਤੇ ਉਹਦੇ ਹੁਕਮ 'ਚ, ਉਹਦੇ ਭਾਣੇ 'ਚ ਆਉਣਾ ਪਵੇਗਾ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਜੇ ਨਹੀਂ ਆਏਗਾ ਫਿਰ ਕੀ ਹੋਣਾ ਜੋ ਸਾਡੇ ਨਾਲ ਹੋ ਰਿਹਾ। ਕਹਿੰਦੇ ਜੇ ਗੁਰੂ ਦੇ ਹੁਕਮ ਭਾਣੇ ਵਿੱਚ ਨਹੀਂ ਹੈ ਤੇ ਫਿਰ ਤੇਰੇ ਨਾਲ ਹੋਣਾ ਵੀ ਕੀ ਹੈ, ਇਹ ਵੀ ਦੱਸ ਦਿੱਤਾ। ਕਹਿੰਦੇ ਜਿਹੜੇ ਗੁਰੂ ਦੇ ਪਿਆਰੇ ਨੇ ਉਹ ਕੌਣ ਨੇ? ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਜਿਹੜੀ ਅਸੀਂ ਗੱਲ ਕਰਦੇ ਹਾਂ, ਅਸੀਂ ਗੁਰੂ ਦੀ ਮੱਤ ਤੋਂ ਦੂਰ ਹਾਂ, ਨਾ ਉਹਦੇ ਹੁਕਮ ਚ ਹਾਂ, ਉਹਦੇ ਭਾਣੇ ਵਿੱਚ ਹੈ। ਅਸਲੀ ਅਦਬ ਸਤਿਕਾਰ ਤਾਂ ਇਹ ਹੈ, ਇਹ ਅਸਲੀ ਅਦਬ ਸਤਿਕਾਰ ਤਾਂ ਇਹ ਹੈ ਭਾਈ, ਜਿਹੜੇ ਅਸੀਂ ਕਰਦੇ ਹਾਂ ਤੇ ਵਿਖਾਵੇ ਹੈ, ਇਹਨਾਂ ਦਾ ਅਸਲ ਸਿੱਖੀ ਦੇ ਨਾਲ ਕੋਈ ਸੰਬੰਧ ਨਹੀਂ ਹੈ। ਇਹ ਨਹੀਂ ਹੈ ਕਿ ਭਾਈ ਜੇ ਤੂੰ ਸਿਰ ਤੇ ਬਸਤਰ ਨਹੀਂ, ਕੱਪੜਾ ਨਹੀਂ, ਜਿਵੇਂ ਕਹਿੰਦੇ ਆ ਕਿ ਮਹਾਰਾਜ ਦੇ ਸਰੂਪ ਨੇ ਜੋ ਗੁਰਬਾਣੀ ਲਿਖੀ ਹੈ, ਇਹ ਤਾਂ ਭਾਈ ਹੁਣ ਹਰ ਦਿਨ ਤਾਂ ਮਿਲਦਾ ਨਹੀਂ ਨਵਾਂ ਨਵਾਂ। ਇਹਨੂੰ ਪੜ੍ਹਨ ਲੱਗੇ ਆ, ਇਹਦੇ ਅੰਗ ਨਾ ਖਰਾਬ ਹੋਣ ਕਿ ਦੁਬਾਰਾ ਪੜ੍ਹਨਾ ਹੋਰ ਪੜ੍ਹੇਗਾ। ਇਸ ਨੂੰ ਸਾਫ਼ ਸੁਥਰਾ ਰੱਖਣਾ ਭਾਈ। ਕਿ ਭਾਈ ਤੂੰ ਜਦੋਂ ਸਕੂਲ 'ਚ ਪੜ੍ਹਦਾ ਸੀ ਕਿ ਉਦੋਂ ਤੇਰੇ ਕੋਲ, ਚਲੋ ਅੱਜ ਦੇ ਸਮੇਂ ਦੇ ਵਿੱਚ ਤਾਂ ਵੀ ਮਾਡਰਨ ਬੈਗ ਵਗੈਰਾ ਆ ਗਏ, ਪਰ ਸਮਾਂ ਹੁੰਦਾ ਸੀ ਕਿ ਕਿ ਜਦੋਂ ਭਾਈ ਕੋਈ ਬੋਰੀ ਖਾਲੀ ਹੋਣੀ, ਰੇਹ ਵਾਲੀ ਖਾਲੀ ਹੋਣੀ, ਮੰਗ ਕੇ ਲਿਆਉਣੀ, ਉਹਦਾ ਝੋਲਾ ਬਣਾਉਣਾ, ਜਾਂ ਬੀਬੀਆਂ ਅੱਗੇ ਹੱਥਾਂ ਨਾਲ ਬੁਣ ਦਿੰਦੇ। ਚਲੋ ਉਹ ਤਾਂ ਗੱਲਾਂ ਹੁਣ ਗਈਆਂ, ਉਹ ਤਾਂ ਕਿਸੇ ਨੂੰ ਅੱਜ ਵਾਲੇ ਨੂੰ ਪਤਾ ਹੀ ਨਹੀਂ ਸੀ ਕਿ ਜੋ ਪਹਿਲਾਂ ਸੀ ਉਹ ਅੱਜ ਵਾਲੇ ਨੂੰ ਤਾਂ ਕਿਸੇ ਨੂੰ ਪਤਾ ਹੀ ਨਹੀਂ ਵੀ ਹੈ ਕੀ ਹੈ। ਪਹਿਲਾਂ ਦੇਖਿਆ ਕਿ ਜਿਉਂ-ਜਿਉਂ ਤੁਸੀਂ ਪਿਛਾਂਹ ਨੂੰ ਜਾਏਗੇ ਤੁਹਾਨੂੰ ਜ਼ਿਆਦਾ ਗਿਆਨ ਹੋਵੇਗਾ ਕਿ ਉਦੋਂ ਭਾਈ ਇਹ ਹੁੰਦਾ ਸੀ, ਇਸ ਲਈ ਉਦੋਂ ਪ੍ਰੇਮ ਵੀ ਹੁੰਦਾ ਸੀ ਕਿ ਉਦੋਂ ਕਿਸੇ ਬੱਚੀ ਦਾ ਵਿਆਹ ਹੋਣਾ ਨਾ, ਵਿਆਹ ਧਰਦੇ ਸੀ ਉਹ ਕਈ ਕਈ ਮਹੀਨੇ ਪਹਿਲਾਂ ਦਾਜ ਤਿਆਰ ਹੋਣਾ, ਦਰੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਸੀ, ਅੱਡਾ ਲਾਉਂਦੇ ਸੀ, ਰਜਾਈਆਂ ਭਰਾਈਆਂ ਜਾਂਦੀਆਂ ਸੀ। ਹੁਣ ਅੱਜ ਵਾਲਿਆਂ ਨੂੰ ਤਾਂ ਪਤਾ ਨਹੀਂ ਕਿ ਦਰੀ ਬੁਣੀ ਕਿਵੇਂ ਦੀ ਹੈ, ਕਿ ਉਹ ਭਾਈ ਸਵਾਟਰ ਵਗੈਰਾ ਜੋ ਕੁਛ ਬੁਣਦੇ ਹੁੰਦੇ ਸੀ, ਫਿਰ ਉਹ ਸੀਨਰੀਆਂ ਬਣਾਉਂਦੇ ਸੀ, ਉਹਨਾਂ 'ਤੇ ਮੋਤੀ ਲਾਉਂਦੇ ਸੀ। ਉਹ ਤਾਂ ਗੱਲਾਂ ਹੁਣ ਕੇਵਲ ਤੋਂ ਕੇਵਲ ਜਿਹੜੇ ਅੱਜ ਜਿਉਂਦੇ ਨੇ, ਜਿਨ੍ਹਾਂ ਦੀ ਪੰਜਾਹ ਸੱਠ ਸਾਲ ਉਮਰ, ਉਹਨਾਂ ਤਾਂ ਮਾੜਾ ਮੋਟਾ ਪਤਾ, ਬਾਕੀ ਤਾਂ ਪਤਾ ਹੀ ਕੁਛ ਨਹੀਂ ਵੀ ਆਹ ਤਿਆਰੀਆਂ ਹੁੰਦੀਆਂ ਸੀ। ਹੁਣ ਤਾਂ ਤਿਆਰੀਆਂ ਹੁੰਦੀਆਂ, ਖਾਣਾ ਕੀ ਹੈ ਕਿ ਨਾਚ ਗਾਣਾ ਕਿਹੜਾ ਕਰਨਾ, ਬਸ ਇੰਨਾ ਕੁ ਪਤਾ, ਬਾਕੀ ਪਤਾ ਹੀ ਨਹੀਂ ਹੈ ਕਿ ਫੁਲਕਾਰੀ ਵਗੈਰਾ ਕਿੰਨਾ ਕੁਛ। ਇੱਕ ਸੀਨਰੀ ਤਾਂ ਪੱਕੀ ਹੁੰਦੀ ਸੀ, ਆ ਲੈ ਮਾਏ ਸਾਂਭ ਕੁੰਜੀਆਂ ਧੀਆਂ ਘਰ ਚੱਲੀਆਂ ਘਰ ਪਰਾਏ, ਵੀ ਪਰਾਏ ਘਰ ਚੱਲੀਆਂ ਮਾਂ, ਜਿਹੜੀ ਸਾਰੀ ਉਮਰ ਤੂੰ ਮੈਨੂੰ ਜ਼ਿੰਮੇਵਾਰੀ ਇੱਥੇ ਸੰਭਾਲੀ ਸੀ, ਹੁਣ ਮੈਂ ਕਿਸੇ ਹੋਰ ਘਰ ਦੀ ਸੰਭਾਲਣੀ। ਇਸ ਤਰ੍ਹਾਂ ਬਣਦਾ ਹੁੰਦਾ ਸੀ, ਬਹੁਤ ਕੁਛ ਹੁੰਦਾ ਸੀ। ਭਾਵ ਪੁਰਾਤਨ ਪੁਰਾਤਨ ਸੀ, ਅੱਜ ਕੱਲ੍ਹ ਨਹੀਂ, ਇਹ ਸਭ ਕੁਝ ਬਦਲ ਗਏ ਹੈ। ਉਸੇ ਤਰ੍ਹਾਂ ਹੀ ਭਾਈ ਕਿ ਪਹਿਲਾਂ ਭਾਈ ਜਦੋਂ ਹੁੰਦਾ ਸੀਗਾ, ਲੱਭਣੀਆਂ ਬੋਰੀਆਂ ਆਲੇ ਦੁਆਲੇ ਕਿਸਾਨ ਵੀਰਾਂ ਦੇ ਘਰਾਂ 'ਚ ਜਾਣਾ ਤੇ ਉਹਨਾਂ ਤੋਂ ਮੰਗ ਕੇ, ਤਾਇਆ ਜੀ, ਚਾਚਾ ਜੀ, ਕੋਈ ਬੋਰੀ ਖਾਲੀ ਹੋਈ, ਇੱਦਾਂ ਕਹਿ ਕੇ ਲੈਣੀ ਹੈ ਤੇ ਝੋਲਾ ਬਣਾਉਣਾ। ਫਿਰ ਮਾਡਰਨ ਜ਼ਮਾਨਾ ਆ ਗਿਆ, ਹੁਣ ਨਵੇਂ ਨਵੇਂ ਬੈਗ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ, ਇੰਨੇ ਤਾਂ ਜਿੰਨੇ ਕੁ ਦਾ ਬੈਗ ਲੈਂਦੇ ਉਸ ਸਮੇਂ ਸਾਰੇ ਸਾਲ ਦੀ ਕੀ ਕਿ ਦੋ ਤਿੰਨ ਸਾਲ ਦੀ ਪੜ੍ਹਾਈ ਹੋ ਜਾਂਦੀ ਸੀ। ਵੀ ਇੰਨੇ ਕੁ ਜਿੰਨਾ ਕੁ ਤੁਸੀਂ ਬੈਗ 'ਤੇ ਖਰਚ ਕਰਦੇ, ਇੰਨਾ ਖਰਚ ਹੋ ਗਿਆ, ਅਕਲ ਫਿਰ ਵੀ ਖਾਲੀ ਹੈ, ਫਿਰ ਵੀ ਗਿਆਨਹੀਣ ਆ, ਅਗਿਆਨਤਾ ਵੱਲ ਆ। ਕਿ ਉਦੋਂ ਵੀ ਭਾਈ ਉਹਨਾਂ ਕਿਤਾਬਾਂ ਨੂੰ ਅਸੀਂ ਸੰਭਾਲ ਕੇ ਰੱਖਦੇ ਸੀ, ਜਿਵੇਂ ਅੱਜ ਸੰਭਾਲਦੇ ਹਾਂ, ਸੋਹਣੇ ਬੈਗ ਨੇ ਭਾਈ। ਉਦੋਂ ਵੀ ਅਸੀਂ ਆਪਣੀਆਂ ਪੜ੍ਹਨ ਵਾਲੀਆਂ ਕਿਤਾਬਾਂ ਨੂੰ ਸੰਭਾਲ ਕੇ ਰੱਖਦੇ ਸੀ, ਇਹ ਖਰਾਬ ਨਾ ਹੋਣ, ਫਟਣ ਨਾ, ਮੈਲੀਆਂ ਨਾ ਹੋਣ। ਪਰ ਇਹਦਾ ਮਤਲਬ ਇਹ ਨਹੀਂ ਕਿ ਉਦੋਂ ਜਿਹੜੀ ਅਸੀਂ ਉਹ ਥੈਲਾ ਜਿਹੜਾ ਬਣਾਉਂਦੇ ਸੀ ਬੋਰੀ ਦਾ, ਉਹ ਤੋਂ ਬੈਗ ਬਣਾਉਂਦੇ ਸੀ, ਉਹਦੇ ਗਿਆਨ ਔਰ ਅੱਜ ਵਾਲੇ ਗਿਆਨ 'ਚ ਵੀ ਅੱਜ ਸੋਹਣਾ ਬੈਗ ਹੈ ਤੇ ਗਿਆਨ ਉਹਦਾ ਵੱਧ ਗਿਆ, ਉਲਟਾ ਘਟ ਗਿਆ। ਕਿ ਉਦੋਂ ਗਿਆਨ ਵੱਧ ਸੀ, ਕਿ ਉਦੋਂ ਦੇ ਪੜ੍ਹੇ ਹੋਏ ਭਾਈ, ਉਦੋਂ ਤਾਂ ਪੰਜ ਦਸ ਦਾ ਪੜ੍ਹਿਆ ਵੀ ਉਹ ਅੱਜ ਦਾ ਕੋਈ ਬੀ ਐਮ ਏ ਵਾਲਾ ਉਹਦੇ ਨਾਲ ਗੱਲ ਨਹੀਂ ਕਰ ਸਕਦਾ, ਇੰਨੀ ਐਜੂਕੇਸ਼ਨ ਹਾਈ ਹੁੰਦੀ ਸੀ। ਤੇ ਹੁਣ ਭਾਈ ਕੇਵਲ ਤੋਂ ਕੇਵਲ ਮਾਡਰਨ ਜ਼ਮਾਨਾ ਰਹਿ ਗਿਆ। ਆ ਸ਼ੋਪਨਰ ਸ਼ੋਪਨਰ ਇਹ ਤਾਂ ਪਤਾ ਨਹੀਂ, ਬਲੇਡ ਲਿਆਉਣਾ, ਉਹਦੇ ਨਾਲ ਕਲਮਾਂ ਘੜਨੀਆਂ, ਉਹਦੇ ਨਾਲ ਪੈਨਸਲਾਂ ਘੜਨੀਆਂ ਭਾਈ, ਉਹ ਤਾਂ ਹੁਣ ਗੱਲਾਂ ਹੀ ਗਈਆਂ ਨਾ। ਸ਼ੋਪਨਰ ਚਾਹੀਦਾ, ਰੇਜਰ ਚਾਹੀਦਾ, ਰੇਜਰ ਹੁੰਦਾ ਸਾਡੇ ਤਾਂ ਭਾਈ ਕੋਈ ਚੱਪਾ ਰਬੜ ਟੁੱਟੀ ਲੱਭਣੀ, ਉਹਨੂੰ ਹੀ ਕੱਟ ਕੁੱਟ ਕੇ ਬਣਾ ਲੈਣਾ ਭਾਈ। ਆਹ ਹੁੰਦੇ ਇਸ ਸਮੇਂ। ਤੇ ਗਿਆਨ ਵੀ ਕਿੱਡਾ ਵੱਡਾ ਲਈ ਬੈਠੇ ਆ ਭਾਈ ਵਾਹਿਗੁਰੂ ਦਾ। ਇਹਨੇ ਮੱਤ ਦੇਖੋ ਕਿੱਡੀ ਵੱਡੀ ਦਿੱਤੀ ਹੈ। ਉਦੋਂ ਆਹ ਸ਼ੋਸ਼ੇਬਾਜ਼ੀਆਂ ਨਹੀਂ ਸੀ।
ਤੇ ਉਦੋਂ ਦੀ ਐਜੂਕੇਸ਼ਨ ਤੇ ਅੱਜ ਦੀ ਐਜੂਕੇਸ਼ਨ ਦਾ ਬਹੁਤ ਫਰਕ ਹੈ ਬਈ। ਬਹੁਤ ਉੱਚੇ ਸੀ ਪਹਿਲਾਂ ਵਾਲੇ, ਉਸੇ ਤਰ੍ਹਾਂ ਹੀ ਆਪਾਂ ਵਾਂ। ਆ ਜਾਓ ਗੁਰੂ ਗ੍ਰੰਥ ਸਾਹਿਬ ਦੇ ਨਜ਼ਦੀਕ, ਕਿ ਗੱਲ ਸਮਝਾਉਣੀ ਹੁੰਦੀ ਹੈ ਤੇ ਪਹਿਲਾਂ ਖਾਨੇ ਪਾਉਣੀ ਪੈਂਦੀ ਹੈ ਕਿ ਆਹ ਦੇਖੋ ਕਿਵੇਂ ਹੋ ਗਿਆ, ਆਹ ਹੋ ਗਿਆ। ਕਿ ਪਹਿਲੇ ਸਮਿਆਂ ਦੇ ਵਿੱਚ ਇੰਨੀਆਂ ਸ਼ੋਸ਼ੇਬਾਜ਼ੀਆਂ ਨਹੀਂ ਹੁੰਦੀਆਂ ਸੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ। ਪਹਿਲਾਂ ਤਾਂ ਜਿੰਦੇ ਕੁੰਡੇ ਨਹੀਂ ਹੁੰਦੇ ਸੀ, ਉਦੋਂ ਸਤਿਗੁਰ ਤੇ ਭਰੋਸਾ ਵਿਸ਼ਵਾਸ ਹੁੰਦਾ ਸੀ, ਚੌਵੀ ਘੰਟੇ ਦਰਬਾਰ ਖੁੱਲ੍ਹੇ ਰਹਿੰਦੇ ਸੀ, ਕੋਈ ਹੋਵੇ ਨਾ ਹੋਵੇ। ਹੁਣ ਤਾਂ ਬੰਦੇ ਆ, ਕੈਮਰੇ ਆ, ਜਿੰਦੇ ਕਿੱਡੇ ਕਿੱਡੇ ਲਾਏ ਹੋਏ ਆ, ਉਹਨੇ ਭਾਵੇਂ ਗੋਲਕ 'ਚ ਪੈਸੇ ਨਾ ਹੋਣ, ਓਡਾ ਜਿੰਦਾ ਠੋਕਿਆ ਹੁੰਦਾ ਉੱਤੇ। ਇੱਕ ਕਹਿਣਾ ਸਤਿਗੁਰ ਹਾਜ਼ਰ ਹਜ਼ੂਰ ਨੇ, ਸਾਰੇ ਕਹਿੰਦੇ ਨੇ ਜਿੰਨੇ ਗਿਆਨੀ ਆ ਅਸੀਂ, ਕਿ ਸਤਿਗੁਰ ਭਾਈ ਪ੍ਰਕਾਸ਼ਮਾਨ ਹਾਜ਼ਰ ਨੇ, ਹਜ਼ੂਰ ਨੇ ਗੁਰੂ ਨਾਨਕ ਸਾਹਿਬ। ਤੇ ਜਿਹੜਾ ਕਹਿੰਦਾ ਉਹਨੂੰ ਹੀ ਵਿਸ਼ਵਾਸ ਨਹੀਂ ਹੈ ਭਾਈ ਗੋਲਕ ਗੁਰੂ ਨਾਨਕ ਦੀ ਹੈ, ਉਹ ਆਪੇ ਦੇਖੇ, ਪਰ ਨਹੀਂ ਅਸੀਂ ਦੇਖਾਂਗੇ, ਉਦੋਂ ਅਸੀਂ ਮਾਰ ਖਾ ਜਾਂਦੇ ਹਾਂ। ਬਸ ਇੱਥੋਂ ਸਿੱਖੀ ਸਾਡੀ ਖਤਮ ਹੁੰਦੀ ਜਾ ਰਹੀ ਹੈ। ਇਹੀ ਕਾਰਨ ਹੈ ਕਿ ਪਹਿਲਾਂ ਭਾਈ ਆਹ ਨਹੀਂ ਹੁੰਦਾ ਸੀ ਸਭ ਕੁਛ, ਆਹ ਸ਼ੋਸ਼ੇਬਾਜ਼ੀਆਂ ਪਖੰਡਬਾਜ਼ੀਆਂ ਜਿੰਨੀਆਂ ਹੁਣ ਕਰਦੇ ਆ ਨਾ ਆਪਾਂ, ਮਹਾਰਾਜ ਨੂੰ ਠੰਡ ਵੀ ਲੱਗਦੀ ਆ, ਗਰਮੀ ਵੀ ਲੱਗਦੀ ਹੈ, ਫਿਰ ਕਹਿਣਗੇ ਨਹੀਂ ਪਾਠੀ ਗ੍ਰੰਥੀ ਦੀ ਭੇਟਾ ਕੱਟ ਕਰ ਦਿਓ, ਬੜਾ ਬਜਟ ਆ। ਉਹ ਪੁੱਠੇ ਪੰਗੇ ਤਾਂ ਤੈਂ ਪਾਏ ਹੋਏ ਆ ਭਾਈ। ਉਹ ਜਿਹੜੇ ਕੰਮ ਤੇ ਕੋਈ ਫਾਇਦਾ ਕਰਦਾ ਲੋੜ ਹੀ ਨਹੀਂ। ਮੈਂ ਕਈ ਵਾਰ ਕਹਿਣਾ ਭਾਈ ਸੰਗਤ ਇੱਥੇ ਕਿਸੇ ਹੋਟਲ ਨਹੀਂ ਆਈ, ਇੱਥੇ ਇਹਨਾਂ ਨੂੰ ਪੱਖੇ ਲੈ ਕੇ ਫੜਾਓ, ਹੱਥ 'ਚ ਲਓ ਭਾਈ ਆਏ ਹੋ ਸੇਵਾ ਕਰੋ। ਸੇਵਾ ਤਾਂ ਤੋੜੀ ਜਾਂਦੀ ਹੈ, ਮਸ਼ੀਨਾਂ ਲਾਤੀਆਂ ਪ੍ਰਸ਼ਾਦੇ ਬਣਾਉਣ ਨੂੰ, ਬੀਬੀ ਤੁਸੀਂ ਬਣਾਓ, ਤੁਹਾਡੇ ਹੱਥਾਂ ਦਾ ਬਣਾਇਆ ਪ੍ਰਸ਼ਾਦੇ 'ਚ ਬਰਕਤ ਹੋਣੀ ਹੈ, ਕਿਉਂਕਿ ਤੁਸੀਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋ। ਪਤਾ ਨਹੀਂ ਕਿਹੜੀ ਮਾਤਾ ਬੈਠੀ ਹੁੰਦੀ ਹੈ ਵਿੱਚ, ਕਿ ਜਿਹਦੀ ਸੁਰਤ ਉਸ ਵਾਹਿਗੁਰੂ ਨਾਲ ਕਿਤੇ ਜੁੜੀ ਹੁੰਦੀ ਹੈ, ਕਿ ਉੱਚੇ ਸੁੱਚੇ ਸੁਭਾਅ ਵਾਲੀ ਹੁੰਦੀ ਹੈ, ਤੇ ਉਹਦੇ ਹੱਥ ਲੱਗੇ ਉਸ ਪ੍ਰਸ਼ਾਦਿਆਂ ਨੂੰ ਤੇ ਆਪੇ ਹੀ ਬਰਕਤ ਰਹਿਣੀ ਹੈ ਭਾਈ। ਤੇ ਹੁਣ ਤਾਂ ਅਸੀਂ ਡਰਦੇ ਸਮਾਗਮ ਨਹੀਂ ਕਰਾਉਂਦੇ, ਕਿਤੇ ਘਾਟਾ ਪੈ ਜਾਂਦਾ। ਗੁਰੂ ਨਾਨਕ ਦੇਵ ਸਾਹਿਬ ਘਾਟਾ ਤਾਂ ਕੋਈ ਨਹੀਂ ਹੁੰਦਾ, ਬਸ ਉਹਦੇ ਮਾਰਗ ਤੇ ਚੱਲਦਾ ਰਹੇ, ਫਿਰ ਉਹ ਘਾਟਾ ਰਹਿਣ ਦਿੰਦੇ ਹੀ ਨਹੀਂ। ਕਿ ਜਦੋਂ ਉਹਦੀ ਬਖਸ਼ਿਸ਼ ਹੁੰਦੀ ਹੈ, ਉਹਦੀ ਮਿਹਰ ਹੁੰਦੀ ਹੈ, ਫਿਰ ਕੋਈ ਕਮੀ ਨਹੀਂ ਰਹਿੰਦੀ, ਫਿਰ ਕੋਈ ਘਾਟ ਨਹੀਂ ਰਹਿੰਦੀ। ਆ ਰਹੀਆਂ ਸਾਡੀਆਂ ਸ਼ੋਸ਼ੇਬਾਜ਼ੀ ਹੈ। ਮਹਾਰਾਜ ਨੂੰ ਇਸ ਤਰ੍ਹਾਂ ਕਰਨਾ, ਐਂ ਕਰਨਾ, ਉਹ ਕਰਨਾ। ਇੱਕ ਤਾਂ ਇਹ ਗੱਲ ਕਹਿਣੀ ਹੈ, ਦੂਜਾ ਵਿਸ਼ਵਾਸ ਨਾ ਕਰਨਾ। ਜਿਵੇਂ ਕਿਹਾ ਨਾ, ਜੇ ਇੰਨਾ ਕੁਛ ਕਰਦੇ ਆ ਕਿ ਮਹਾਰਾਜ ਨੂੰ ਠੰਡ ਵੀ ਲੱਗਦੀ ਹੈ, ਮਹਾਰਾਜ ਖੜ੍ਹੇ ਨੇ, ਸਰੀਰ ਰੂਪੀ ਹੈ, ਤੇ ਆਪੇ ਆਪਦੀ ਗੋਲਕ ਸੰਭਾਲਣਾ ਆਪਣੇ ਗੁਰੂ ਘਰ ਉਹਦੇ ਹੈ ਬਈ, ਸਾਡੇ ਥੋੜ੍ਹੀ ਹੈ। ਕਿ ਜਿਹਦਾ ਸਭ ਕੁਛ ਹੈ ਫਿਰ ਵੀ ਅਸੀਂ ਸਭ ਕੁਛ ਕਰਦੇ, ਭਰੋਸਾ ਹੀ ਕੋਈ ਨਹੀਂ, ਵਿਸ਼ਵਾਸ ਕੋਈ ਨਹੀਂ, ਨੌ ਵਜੇ ਨਹੀਂ ਤਾਲੇ ਲਾਤੇ ਭਾਜੋ ਭਾਈ ਘਰਾਂ ਨੂੰ, ਕਿ ਗੁਰੂ ਤੇ ਵਿਸ਼ਵਾਸ ਨਹੀਂ ਹੈ। ਭਾਵ ਅੱਜ ਦੇ ਸਮੇਂ ਸਾਡੇ ਕੋਲ ਕੇਵਲ ਤੋਂ ਕੇਵਲ ਸ਼ੋਸ਼ੇਬਾਜ਼ੀਆਂ ਰਹਿ ਗਈਆਂ, ਹੋਰ ਕੁਛ ਵੀ ਨਹੀਂ ਹੈ।
ਤੇ ਇਸ ਕਰਕੇ ਜਿਵੇਂ ਦੁਨਿਆਵੀ ਗਿਆਨ, ਉਹ ਜਿਨ੍ਹਾਂ ਨੇ ਬੋਰੀਆਂ ਤੇ ਬਹਿ ਕੇ ਆਪਣਾ ਜੀਵਨ ਗੁਜ਼ਾਰਿਆ, ਪੜ੍ਹਾਈ ਕੀਤੀ ਹੈ, ਉਹ ਥੈਲਿਆਂ ਦੇ ਵਿੱਚ ਕਿਤਾਬਾਂ ਪਾਉਂਦੇ ਸੀ, ਸੰਭਾਲਦੇ ਉਹ ਵੀ ਸੀ, ਸੰਭਾਲਦੇ ਅੱਜ ਦੇ ਵੀ ਹੈ। ਪਰ ਅੱਜ ਸ਼ੋਸ਼ੇਬਾਜ਼ੀਆਂ, ਮੈਨੂੰ ਬੈਗ ਇੰਨਾ ਮਹਿੰਗਾ ਚਾਹੀਦਾ, ਉਹਦੀ ਫੋਟੋ ਐਂ ਲੱਗਣੀ ਚਾਹੀਦੀ ਹੈ, ਸਪਾਈਡਰਮੈਨ ਹੋਵੇ, ਉਹ ਹੋਵੇ, ਮੇਰੀ ਪੈਨਸਲ ਇਹ ਫਲਾਨੀ ਕੰਪਨੀ ਦੀ ਹੋਣੀ ਚਾਹੀਦੀ ਹੈ, ਰੇਜਰ, ਰਬੜ, ਜੋ ਵੀ ਕੁਛ ਵਰਤਦੇ ਆ। ਤੇ ਪੜ੍ਹਾਈ ਤਾਂ ਹੈ ਨਹੀਂ ਨਾ। ਉਸੇ ਤਰ੍ਹਾਂ ਹੀ ਸਾਡੇ ਕੋਲ ਗੁਰੂ ਦਾ ਗਿਆਨ ਹੈ ਨਹੀਂ, ਗੁਰਮਤਿ ਤੋਂ ਵਾਂਝੇ ਹੋ ਗਏ ਆ। ਜੇ ਵਾਂਝੇ ਆ, ਪਹਿਲਾਂ ਕੋਈ ਸਿੱਖ ਇੱਦਾਂ ਭਟਕਦਾ ਨਹੀਂ ਸੀ ਕਿ ਪਹਿਲਾਂ ਵਾਲੇ ਸਿੱਖ ਸੀ ਉਹ ਇੱਦਾਂ ਭਟਕਦੇ ਨਹੀਂ ਸੀ ਜਿਵੇਂ ਆਪਾਂ ਭਟਕਦੇ ਆ। ਵਜ੍ਹਾ ਵਜ੍ਹਾ ਮਹਾਰਾਜ ਨੇ ਦੱਸ ਦਿੱਤੀ ਹੈ, ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੇ। ਆਪਾਂ ਦੁਖੀ ਹੈ ਨਹੀਂ, ਤੁਹਾਡੇ ਕੀ ਲੱਗਦਾ? ਕੀ ਕਰੂ ਧਨ ਦੌਲਤ, ਕੀ ਕਰੂ ਸੋਨੇ ਦਾ ਦੀਵਾ, ਜੇ ਉਹਦੇ ਵਿੱਚ ਪਾਵਣ ਵਾਸਤੇ ਤੇਲ ਬੱਤੀ ਨਾ ਹੋਵੇ? ਕੀ ਕਰੂਗਾ ਤੇਰਾ ਧਨ ਦੌਲਤ ਜੇ ਤੇਰਾ ਅੰਸ਼ ਬੰਸ ਵਧਾਉਣ ਵਾਸਤੇ ਪਰਿਵਾਰ ਹੀ ਨਾ ਹੋਵੇ? ਫਿਰ ਕੀ ਕਰੋਗੇ? ਇਹ ਤਾਂ ਇੱਥੇ ਹੀ ਚੜ ਜਾਣਾ। ਦੇਖੋ ਸਤਿਗੁਰੂ ਪਾਤਸ਼ਾਹ ਤੇਰੇ ਸਾਹਮਣੇ ਤੈਨੂੰ ਪ੍ਰਤੱਖ ਦਿਖਾਉਂਦੇ ਆ। ਮੈਂ ਹਮੇਸ਼ਾ ਹੀ ਸਭ ਨੂੰ ਬੇਨਤੀ ਕਰਦਾ ਹੁੰਦਾ ਭਾਈ, ਜੇ ਤਾਂ ਰੱਖਣੇ ਆ ਭਾਈ ਆਕੜਾਂ, ਹਉਮੈ ਹੰਕਾਰ, ਆਪਣੇ ਆਪ ਨੂੰ ਉੱਚਾ ਸਮਝਣਾ, ਫਿਰ ਤਾਂ ਭਾਈ ਆਪਣੇ ਹੱਥੀਂ ਆਪਣੀਆਂ ਆਪ ਹੀ ਕਬਰਾਂ ਤਿਆਰ ਕਰ ਦਿਓ, ਔਤ ਵਾਲੀ ਕਬਰ, ਕਿਉਂਕਿ ਭਾਈ ਔਤ ਵਾਲੀ ਕਬਰ ਆਪ ਹੀ ਬਣਾ ਦਿਓ ਕਿ ਤੁਹਾਡੇ ਪਰਿਵਾਰ ਨਹੀਂ ਵਧਣੇ ਜੇ ਤੁਸੀਂ ਇਸ ਤਰ੍ਹਾਂ ਰਹੋਗੇ। ਜੇ ਇਹ ਨਹੀਂ ਹੋਣਾ ਚਾਹੁੰਦੇ ਕਿ ਨਾ ਭਾਈ ਸਾਡਾ ਕਿਉਂ, ਅਸੀਂ ਔਤ ਕਿਉਂ ਕਹਾਈਏ, ਅਸੀਂ ਗੁਰੂ ਦੇ ਸਿੱਖ ਹਾਂ, ਗੁਰੂ ਦੇ ਪਰਿਵਾਰ ਸੀ, ਸਾਡੇ ਵੀ ਹੋਣਗੇ ਤੇ ਗੁਰੂ ਦੇ ਹੁਕਮ ਦੇ ਵਿੱਚ ਰਹਿਣਾ ਪੈਣਾ ਕਿ ਆ ਜਾਓ ਭਾਈ, ਵਧਣਗੇ, ਸਭ ਕੁਝ ਵਧੂਗਾ। ਕਿ ਕੇਵਲ ਤੋਂ ਕੇਵਲ ਆ ਜਾਓ, ਗੁਰੂ ਦੇ ਹੁਕਮ ਵਿੱਚ ਆ ਜਾਓ, ਉਹਦੇ ਭਾਣੇ ਵਿੱਚ ਆ ਜਾਓ, ਕਦੇ ਨਾ ਰੱਖਿਆ ਕਰੋ ਹਉਮੈ ਹੰਕਾਰ। ਠੀਕ ਆ ਭਾਈ, ਤੁਸੀਂ ਕਿਰਤ ਕਮਾਈ ਕੀਤੀ ਹੈ, ਚਾਰ ਪੈਸੇ ਆ ਗਏ, ਇਹਦਾ ਮਤਲਬ ਇਹ ਨਹੀਂ ਹੈ ਕਿ ਤੁਹਾਨੂੰ ਹੰਕਾਰ ਵੀ ਨਾਲ ਲਿਆਉਣ ਦਾ ਅਧਿਕਾਰ ਹੈ। ਇਹ ਸਿੱਖੀ 'ਚ ਅਧਿਕਾਰ ਨਹੀਂ ਹੈ। ਨਾ ਹਉਮੈ ਰੱਖਣੀ ਹੈ, ਨਾ ਹੰਕਾਰ ਰੱਖਣਾ, ਨਾ ਕੋਈ ਭੇਦ ਭਾਵ ਰੱਖਣਾ, ਨਾ ਕੋਈ ਉੱਚ ਨੀਚ ਦਾ ਇਨਸਾਨ ਹੈ। ਠੀਕ ਆ ਬਈ ਕਿ ਜੇ ਕੋਈ ਬੰਦਾ ਭਾਈ ਨਸ਼ੇੜੀ ਹੈ, ਗਲਤ ਬੋਲਦਾ ਪਏ, ਉਹਦੇ ਨਾਲ ਕਾਟਾ ਮਾਰ ਲਓ, ਪਰ ਇਹ ਨਹੀਂ ਹੈ ਕਿ ਉਹ ਫਲਾਣੇ ਭਾਈ ਉਹ ਸਾਡੇ ਨਾਲ ਹੀ ਮਿਲਦੇ, ਉਹਨਾਂ ਦੀ ਜਾਤ ਗੋਤ ਹੋਰ ਹੈ, ਇਹ ਹੋਰ ਹੈ। ਇਹ ਰੱਖੋਗੇ ਵੀ ਜਿਵੇਂ ਕਿਹਾ ਨਾ ਵੀ ਆਪਣੀਆਂ ਮੜ੍ਹੀਆਂ ਔਤ ਵਾਲੀਆਂ ਖੁਦ ਹੀ ਬਣਾ ਕੇ ਜਾਓ ਕਿ ਲਓ ਭਾਈ ਆਪਾਂ ਤਾਂ ਔਤ ਆ, ਔਤਾਂ ਦੀ ਇਹ ਸਮਾਧ ਬਣਦੀ ਹੈ ਨਾ, ਤੇ ਆਪਾਂ ਨੂੰ ਬਣਾਉਣੀ ਪੈਣੀ ਹੈ ਖੁਦ, ਕਿਉਂਕਿ ਅਸੀਂ ਨਹੀਂ ਆਉਣਾ ਗੁਰੂ ਦੇ ਹੁਕਮ ਵਿੱਚ, ਅਸੀਂ ਨਹੀਂ ਆਉਣਾ ਉਹਦੇ ਭਾਣੇ ਵਿੱਚ। ਜੇ ਨਹੀਂ ਆਵਾਂਗੇ ਵਿਛੜ ਚੋਟਾਂ ਖਾਵੇ। ਗੁਰਬਾਣੀ ਤਾਂ ਸਾਨੂੰ ਸਭ ਕੁਝ ਸਮਝਾਉਂਦੀ ਹੈ ਇਹ ਗੁਰਬਾਣੀ ਤਾਂ ਸਾਨੂੰ ਸਾਰੀ ਸੁਮੱਤ ਦਿੰਦੀ ਹੈ ਭਾਈ, ਪਰ ਤੈਂ ਬੰਦਿਆ ਕਦੋਂ ਸਮਝਣਾ? ਬਸ ਤੂੰ ਸ਼ੋਸ਼ੇਬਾਜ਼ੀਆਂ 'ਚ ਰਹਿ ਗਿਆ, ਗੁਰੂ ਦੇ ਦੁਆਰੇ ਆਉਣਾ ਚੇਤੇ ਰਹਿ ਗਿਆ, ਪਾਠ ਕਰਨਾ ਚੇਤੇ ਰਹਿ ਗਏ ਆ, ਪਰ ਇਹ ਭੁੱਲ ਗਏ ਆ ਕਿ ਗੁਰੂ ਦਾ ਹੁਕਮ ਵੀ ਮੰਨਣਾ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਵੇ, ਜਿਨ ਸਤਿਗੁਰ ਕੀ ਆਗਿਆ ਤੈਂ ਮੰਨੀ ਹੈ ਭਾਈ। ਇੱਥੇ ਬਾਣੀ ਇਹ ਕਹਿੰਦੀ ਹੈ ਕਿ ਪ੍ਰਵਾਨ ਉਹਦਾ ਜਿਹਨੇ ਬਚਨ ਮੰਨ ਲਏ, ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਤੈਂ ਮੰਨੀ ਹੈ? ਨਹੀਂ ਮੰਨੀ। ਵਜ੍ਹਾ ਮੇਰੇ ਸਾਹਮਣੇ ਹੈ ਕਿਉਂਕਿ ਮੈਂ ਦੁਨੀਆ ਦੀ ਹਉਮੈ ਹੰਕਾਰ ਦੇ ਵਿੱਚ ਉੱਚੇ ਹੋਣ ਦੇ ਆਪਣੇ ਆਪ ਹੀ ਧੱਕੇ ਨਾਲ ਹੀ ਕਿ ਆਪਣੇ ਆਪ ਹੀ ਉੱਚੇ ਹੋਏ ਬੈਠੇ ਆ ਭਾਈ। ਕੋਈ ਆਪਣੇ ਆਪ ਨੂੰ ਉੱਚਾ ਨਾ ਸਮਝੋ ਤੇ ਨੀਵਾਂ ਵੀ ਨਾ ਕੋਈ ਆਪਣੇ ਆਪ ਨੂੰ ਸਮਝਿਆ ਕਰੋ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਕਿ ਭਾਈ ਇਹ ਸਾਰਾ ਸੰਸਾਰ ਉਸ ਵਾਹਿਗੁਰੂ ਦਾ ਸਾਜਿਆ ਹੋਇਆ ਵਾ। ਰੰਗ ਭੇਦ, ਬੋਲੀ ਭਾਸ਼ਾ, ਇਹਦੇ ਨਾਲ ਤੁਹਾਡਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਕਿਸੇ ਹੋਰ ਰੱਬ ਦੇ ਹੋ। ਕਿ ਕਿਤੇ ਵੀ ਰਹੋ, ਕੋਈ ਭਾਸ਼ਾ ਕੋਈ ਬੋਲ ਬਾਣੀ ਹੈ ਉਹ ਭਾਈ, ਪਰ ਹੈ ਉਹ ਸਭ ਕੁਝ ਵਾਹਿਗੁਰੂ ਦਾ ਹੀ ਹੈ। ਜਿਸ ਤਰ੍ਹਾਂ ਸਮੁੰਦਰ ਦੇਖੇ ਆ, ਜੇ ਤੁਸੀਂ ਬੰਬੇ ਨਹਾਤੇ ਹੋ ਫਿਰ ਕੀ ਕਹੋਗੇ? ਮੈਂ ਸਮੁੰਦਰ 'ਚ ਨਹਾਤਾ। ਗੋਆ ਚਲੇ ਜਾਓ, ਕਲਕੱਤੇ ਚਲੇ ਜਾਓ, ਆਸਟ੍ਰੇਲੀਆ, ਕੈਨੇਡਾ, ਜਿਹੜੇ ਮਰਜ਼ੀ ਸਮੁੰਦਰ ਤੇ ਜਾ ਕੇ ਨਹਾ ਲਓਗੇ, ਤੁਹਾਡੇ ਮੂੰਹੋਂ ਕੀ ਨਿਕਲਿਆ ਕਿ ਮੈਂ ਬਈ ਸਮੁੰਦਰ ਤੇ ਨਹਾ ਕੇ ਆਇਆ। ਵੀ ਹਰ ਜਗ੍ਹਾ ਵੀ ਸਟੇਟਾਂ ਬਦਲੀਆਂ, ਦੇਸ਼ ਬਦਲੇ, ਪਰ ਨਾਂ ਇੱਕੋ ਹੀ ਨਿਕਲਿਆ ਸਮੁੰਦਰ। ਉਸੇ ਤਰ੍ਹਾਂ ਹੀ ਬੰਦਗੀ ਕੋਈ ਵੀ ਕਰਦਾ ਹੋਵੇ, ਕਿਸ ਤਰੀਕੇ ਦੀ ਕਰਦਾ ਹੋਵੇ, ਗੱਲ ਤਾਂ ਇਹੀ ਨਿਕਲਣੀ ਹੈ ਕਿ ਮੈਂ ਵਾਹਿਗੁਰੂ ਦੀ ਬੰਦਗੀ ਕਰਦਾ ਹਾਂ। ਕਿ ਵਾਹਿਗੁਰੂ ਦੀ ਬੰਦਗੀ ਕਰਦੇ ਆ ਤੇ ਵਾਹਿਗੁਰੂ ਦੇ ਬੰਦੇ ਆ ਭਾਈ ਸਾਰੇ ਹੀ ਆ। ਬਸ ਇਹ ਚੀਜ਼ ਤੋਂ ਬਚੋ ਔਰ ਸਮਝੋ ਕਿ ਨਹੀਂ ਭਾਈ ਅਸੀਂ ਅਲੱਗ ਨਹੀਂ ਹੈ। ਅਸੀਂ ਜੇ ਕੋਈ ਰੱਖਣਾ ਵਾ, ਅਸੀਂ ਉਹਨਾਂ ਤੋਂ ਦੂਰ ਰਹਿਣਾ ਜੋ ਨਿਗੁਰੇ ਆ, ਕਿ ਨਿਗੁਰਿਆਂ ਕੋਲੋਂ, ਸਾਕਤ ਪੁਰਖਾਂ ਕੋਲੋਂ ਸਾਕਤ ਸੰਗ ਨਾ ਕੀਜੀਏ, ਦੂਰੋਂ ਜਾਈਏ ਭਾਗ। ਕਿਉਂਕਿ ਜਿਹੜਾ ਬੰਦਾ ਸਾਨੂੰ ਰੱਬ ਨਾਲੋਂ ਤੋੜਦਾ, ਕਿ ਸਾਨੂੰ ਸਿੱਧੀ ਅਕਲ ਦੀ ਜਗ੍ਹਾ ਨਿੰਦਿਆ ਚੁਗਲੀ ਨਾਲ ਜੋੜਦਾ, ਵੀ ਉਹ ਤੋਂ ਦੂਰ ਰਹੋ, ਭੱਜ ਲਓ। ਬਾਸਨ ਕਾਰੋ ਪਰਸੀਏ ਤੋ ਕੁਛ ਲਾਗੇ ਦਾਗ।
ਕਿ ਐਸੀ ਸੰਗਤ ਤੋਂ ਬਚੋ, ਮਾਰੀ ਮਰੂੰ ਕੁਸੰਗ ਕੀ। ਅੱਜ ਜੋ ਤੁਸੀਂ ਅਸੀਂ ਮਰੇ ਹੋਏ ਆ ਨਾ, ਇਹ ਕੁਸੰਗੀ ਹੈ। ਪਤਾ ਕਿਹਨੇ ਦਿੱਤੀ ਹੈ? ਇਹ ਨਹੀਂ ਕਿ ਕੁਸੰਗੀ ਕੇਵਲ ਤੋਂ ਕੇਵਲ ਬਾਹਰ ਹੀ ਮਿਲਦੇ ਆ, ਘਰੇ ਵੀ ਮਿਲ ਜਾਂਦੇ ਆ। ਕਿ ਆਪਣੇ ਬੱਚਿਆਂ ਨੂੰ ਅਸੀਂ ਸੁਮੱਤ ਕੀ ਦੇਣੀ ਹੈ। ਆ ਦੇਖੀਏ ਬਈ, ਜਿਨ੍ਹਾਂ ਨੂੰ ਅਸੀਂ ਦਾਦੇ ਪੜਦਾਦੇ ਤਾਏ ਕਹਿੰਦੇ ਆ, ਹੋਰ ਕਹਿੰਦੇ ਆ, ਅੱਗੇ ਉਹਨਾਂ ਦੇ ਬੱਚੇ ਉਹਨਾਂ ਦੇ ਬੱਚੇ ਘੁਮਾਂਡੀ ਨਹੀਂ ਨਿਕਲਦਾ ਜਾ ਰਿਹਾ, ਭਾਵ ਸਿੱਖਿਆ ਨਹੀਂ ਚੰਗੀ ਮਿਲੀ। ਇਹ ਵੀ ਕੁਸੰਗੀ ਹੈ ਕਿ ਆਪ ਤਾਂ ਉਹਨਾਂ ਨੇ ਜ਼ਿੰਦਗੀਆਂ ਕੱਢ ਲਈਆਂ, ਇਹਨਾਂ ਨੂੰ ਮਰਵਾ ਦੇਣਾ। ਮਰਦੇ ਨੇ, ਮਰੀ ਜਾਂਦੇ ਆ ਭਾਈ, ਖਤਮ ਹੁੰਦੇ ਜਾ ਰਹੇ ਆ। ਤੇ ਇਹ ਵੀ ਇੱਕ ਕੁਸੰਗ ਹੈ ਭਾਈ, ਜੇ ਘਰ ਦੇ ਵਿੱਚ ਕੋਈ ਸਿੱਖਿਆ ਦੇਣ ਵਾਲਾ ਗੁਰੂ ਨਾਨਕ ਦੀ ਸਿੱਖਿਆ ਤੇ ਚੱਲਣ ਦੀ ਇਜਾਜ਼ਤ ਨਾ ਕਰੇ, ਜਿਹੜਾ ਵਿੱਚੋਂ ਇਹ ਖਤਮ ਕਰਦਾ ਹੋਵੇ, ਉਹ ਖੁਦ ਕੁਸੰਗੀ ਹੈ। ਘਰਾਂ 'ਚ ਵੀ ਇੱਦਾਂ ਹੀ ਹੁੰਦਾ, ਬੱਚੇ ਵੀ ਉੱਦਾਂ ਦੇ ਹੈ, ਪਿਓ ਵੀ ਉੱਦਾਂ ਦਾ, ਦਾਦਾ ਵੀ ਉੱਦਾਂ ਦਾ, ਪੜਦਾਦਾ ਵੀ ਉੱਦਾਂ ਦਾ ਹੀ ਹੈ। ਇਹ ਵੀ ਕੁਸੰਗ ਹੈ ਕਿ ਘਰ ਦੇ ਵਿੱਚ ਹੀ ਕੁਸੰਗੀ ਬੈਠੇ ਹੈ। ਤੇ ਪਾਤਸ਼ਾਹ ਕਹਿੰਦੇ ਆ, ਸਾਕਤ ਸੰਗ ਨਾ ਕੀਜੀਏ, ਦੂਰੋਂ ਜਾਈਏ ਭਾਗ, ਦੂਰ ਰਹੋ ਇਹਨਾਂ ਤੋਂ, ਨਾ ਅੰਦਰ ਘਰੋਂ ਨਾ ਬਾਹਰ, ਕਿਤੇ ਨਾ ਮਿਲਾ ਨਜ਼ਦੀਕ ਹੋ ਨਾ। ਇਹਨਾਂ ਨੇ ਮਰਾਉਣਾ। ਮਾਰੀ ਮਰੂੰ ਕੁਸੰਗੀ ਕੇਲੇ ਨਿਕਟ ਜੂ ਬੇਰ। ਕੁਸੰਗੀ ਕੋਲ ਬੈਠੋਗੇ, ਨਿੰਦਿਆ ਚੁਗਲੀ ਕੋਲ, ਕਿ ਉਹਨੇ ਭਾਵੇਂ ਤੂੰ ਨਾ ਬੋਲ, ਤੇਰੇ ਕੰਨੀ ਆਵਾਜ਼ ਪੈਣੀ ਹੈ, ਤੇਰੇ ਉੱਤੇ ਵੀ ਕੁਛ ਨਾ ਕੁਛ ਫਰਕ ਪੈ ਜਾਣਾ। ਕਿਸ ਤਰ੍ਹਾਂ? ਤੇ ਸਤਿਗੁਰ ਪਾਤਸ਼ਾਹ ਕਹਿੰਦੇ ਆ, ਮਾਰੀ ਮਰੂੰ ਕੁਸੰਗੀ ਕੇਲੇ ਨਿਕਟ ਜੂ ਬੇਰ, ਉਹ ਝੂਲੇ ਉਹ ਚੀਰੀਏ ਸਾਕਤ ਸੰਗ ਨਾ ਹੇਰ। ਬੇਰੀ ਖੜੀ ਹੈ, ਬੇਰੀ ਦੇ ਨਜ਼ਦੀਕ ਕੇਲੇ ਦਾ ਪੌਦਾ ਲੱਗਿਆ ਹੋਇਆ। ਹੁਣ ਬੇਰੀ ਦਾ ਕੋਈ ਸੰਬੰਧ ਨਹੀਂ ਉਹਦੇ ਨਾਲ, ਨਾ ਕੋਈ ਲੈਣ ਨਾ ਕੋਈ ਦੇਣ, ਨਾ ਕੋਈ ਖਾਣਾ ਉਹ ਤੋਂ ਲੈ ਕੇ ਭਾਈ, ਨਾ ਕੇਲੇ ਦਾ ਸੰਬੰਧ ਹੈ। ਤੇਰੇ ਕੋਲ ਕੰਡੇ ਆ ਭਾਈ, ਮੁਲਾਇਮ ਆ ਮੈਂ। ਪਰ ਕੇਲੇ ਦੀ ਗਲਤੀ ਇਹ ਹੈ ਕਿ ਉਹ ਬੇਰੀ ਦੇ ਨਜ਼ਦੀਕ ਹੈ। ਨਜ਼ਦੀਕ ਹੋਣ ਕਰਕੇ ਹੀ ਕੀ ਹੋਇਆ, ਉਹ ਝੂਲੇ ਉਹ ਚੀਰੀ ਸਾਕਤ ਸੰਗ ਨਾ ਹੇਰ। ਕਿ ਹਵਾ ਆਈ, ਹਵਾ ਚੱਲੀ, ਬੇਰੀ ਆਪਣੀ ਜਗ੍ਹਾ ਖੜੀ ਹੈ, ਕੇਲੇ ਦੇ ਪੱਤੇ ਝੂਲਦੇ ਆ ਤੇ ਜਾ ਕੇ ਬੇਰੀ ਨੇ ਉਹਦੇ ਕੰਡਿਆਂ 'ਚ ਵੱਜਦੇ ਤੇ ਆਪਣੇ ਹੀ ਜਿਹੜੇ ਉਹਦੇ ਪੱਤੇ ਸੋਹਣੇ ਸੀ ਉਹ ਸਾਰੇ ਹੀ ਕੱਟੇ ਜਾਂਦੇ ਆ। ਉਸੇ ਤਰ੍ਹਾਂ ਹੀ ਹੈ ਕਿ ਜੋ ਰੱਬ ਦਾ ਪਿਆਰਾ ਸਤਸੰਗੀ ਹੈ, ਹੁਕਮ ਭਾਣੇ 'ਚ ਰਹਿਣ ਵਾਲਾ, ਉਹ ਮਨਮੁਖਾਂ ਕੋਲੋਂ ਦੂਰ ਭੱਜ। ਰਿਸ਼ਤੇ ਇਹ ਹੁੰਦੇ ਆ, ਇੱਕ ਮਨਮੁਖ ਦਾ, ਜੇ ਮਨਮੁਖਾਂ ਤੇ ਮਨਮੁਖਾਂ ਨੂੰ ਸਿਲੈਕਟ ਕਰ, ਗੁਰਮੁਖਾਂ ਤੇ ਗੁਰਮੁਖਾਂ ਨੂੰ ਸਿਲੈਕਟ ਕਰ। ਕਹਾਉਣਾ ਗੁਰਮੁਖ, ਕੰਮ ਮਨਮੁਖਾਂ ਵਾਲੇ ਕਰਨੇ ਹੈ। ਕਿ ਦੁਨੀਆ ਤੌਰ ਤੇ ਅਸੀਂ ਗੁਰਮੁਖ ਕਹਾਉਣੇ ਹੈ, ਪਰ ਅਸਲ ਦੇ ਵਿੱਚ ਅਸੀਂ ਹਾਂ ਮਨਮੁਖ। ਵਜ੍ਹਾ ਅੱਜ ਜੋ ਪਾਤਸ਼ਾਹ ਨੇ ਗੱਲ ਕਹੀ ਹੈ ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਏ। ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੇ। ਆਪਾਂ ਚੋਟਾਂ ਹੀ ਖਾ ਰਹੇ ਹਾਂ ਬਈ, ਕਿ ਇੰਨਾ ਕੁਛ ਹੋਣ ਤੋਂ ਬਾਅਦ ਵੀ ਦੁਖੀ ਹੈ, ਚਿੰਤਾ ਵਾ। ਮਾਵਾਂ ਦੁਖੀ ਨੇ, ਮਾਵਾਂ ਰੋਂਦੀਆਂ ਕਿ ਸਾਡੇ ਭਾਈ ਕਦੋਂ ਸਾਡੇ ਵਿਹੜੇ, ਸਾਡੇ ਦਰ ਤੇ ਦਰਵਾਜ਼ੇ ਸਿਹਰੇ ਬੰਨੇ ਜਾਣਗੇ। ਇਹ ਵੀ ਚੋਟਾ ਹੀ ਹੈ ਵਜ੍ਹਾ। ਉਹ ਭਾਈ ਕਿਤੇ ਅਪਣਾ ਕੇ ਸਾਲ ਛੇ ਮਹੀਨੇ ਕਰਕੇ ਦੇਖ ਲਈਦਾ ਹੁੰਦਾ ਕਿ ਆਹ ਚੀਜ਼ ਨਾਲ ਤਾਂ ਗੱਲ ਨਹੀਂ ਬਣਦੀ, ਚਲੋ ਭਾਈ ਹੁਣ ਅਸੀਂ ਨਿਮਰਤਾ ਪ੍ਰੇਮ ਵਾਲੇ ਆ ਜਾਈਏ, ਵੀ ਚਲੋ ਇੱਕ ਵਾਰ ਇਹਨੂੰ ਅਪਣਾ ਕੇ ਦੇਣਾ, ਨਹੀਂ ਗੱਲ ਬਣੂ ਫਿਰ ਪਿੱਛੇ ਮੁੜ ਜਾਓ, ਵੀ ਕੰਮ ਤਾਂ ਦੋਨੇ ਪਾਸੇ ਨਹੀਂ ਹੁੰਦਾ। ਨਿਮਰਤਾ ਚਾਹੋ, ਪ੍ਰੇਮ ਚਾਹੋ, ਏਕਤਾ ਚਾਹੋ, ਇਹੀ ਇੱਕ ਸਿੱਖੀ ਦਾ ਅਸਾਂਤ ਆ, ਇਹੀ ਇੱਕ ਅਸੂਲ ਹੈ ਕਿ ਇਹੀ ਸਾਨੂੰ ਧਰਮ ਸਿਖਾਉਂਦਾ ਹੈ। ਧਾਰਮਿਕ ਸਥਾਨ ਤੇ ਜਾਣ ਦਾ ਮਤਲਬ ਹੀ ਇਹ ਹੈ ਕਿ ਭਾਈ ਉਥੋਂ ਸਿੱਖਿਆ ਲੈ ਕੇ ਆਓ। ਸਿੱਖਿਆ ਇਹੀ ਹੈ, ਜੋ ਬਚਨ ਸੁਣਾਏ ਜਾਂਦੇ ਆ ਉਹਨਾਂ ਤੇ ਅਮਲ ਕਰੋ। ਸੇਵਕ ਸਿੱਖ ਪੂਜਣ ਸਭ ਆਵੇ, ਗਾਵੇ ਹਰ ਹਰ ਉੱਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਵੇ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਤੈਂ ਕਦ ਮੰਨਣੀ ਹੈ ਭਾਈ? ਜਦੋਂ ਮੜੀਆਂ 'ਚ ਚਲਿਆ ਗਿਆ, ਕਿ ਜਦੋਂ ਭਾਈ ਖਤਮ ਹੋ ਗਿਆ ਫੇਰ ਵੀ ਫੇਰ ਲੋਕ ਕਹਿਣਗੇ ਲੈ ਜਾਓ ਗੁਰਦੁਆਰੇ ਮੂਰਤੀ ਕੱਢ ਕੇ, ਭਾਈ ਜਾਂਦਾ ਹੈ ਮੱਥਾ ਟੇਕ ਲਵੇ, ਜਿਉਂਦੇ ਜੀ ਆਉਣਾ ਕੋਈ ਨਹੀਂ। ਉਹ ਹੱਡੀਆਂ ਹੁੰਦੀਆਂ ਨੇ, ਬਾਬਾ ਜੀ ਚਲੋ ਹਫ਼ਤਾ ਕੁ ਰੱਖ ਲਓ ਥੱਲੇ ਹੀ ਇੱਥੇ ਬਾਣੀ ਸੁਣ ਲਓ। ਜਿਉਂਦੇ ਜੀ ਤਾਂ ਮਿੰਨਤਾਂ ਕਰਦੇ ਸੀ ਭਾਈ ਬਾਣੀ ਸੁਣ, ਬਾਣੀ ਦੇ ਹੁਕਮ ਚ ਆ ਜਾ। ਉਦੋਂ ਤਾਂ ਸੁਣੀ ਨਹੀਂ ਇਹਨੇ, ਹੁਣ ਕੀ ਸੁਣਨਾ। ਹੁਣ ਤਾਂ ਭਾਈ ਇਹ ਕੇਵਲ ਤੋਂ ਕੇਵਲ ਹੱਡੀਆਂ ਨੇ, ਮਿੱਟੀ ਹੈ, ਇਹਦਾ ਕੋਈ ਮਕਸਦ ਨਹੀਂ ਹੈ, ਕੋਈ ਮਤਲਬ ਨਹੀਂ ਹੈ, ਇਹਦੇ ਨਾਲ ਪ੍ਰੇਮ ਨਹੀਂ ਪਾਈਦਾ ਹੁੰਦਾ। ਜੀਵਤ ਕੋ ਵਿਵਹਾਰ, ਜਿਉਂਦੇ ਜੀ ਸਾਡੇ ਰਿਸ਼ਤੇ ਆ, ਨਾਤੇ ਆ, ਖਤਮ ਹੋ ਗਏ ਆ, ਅਸੀਂ ਖਤਮ ਹੋ ਜਾਣਾ, ਸਾਡਾ ਸੰਬੰਧ ਖਤਮ, ਸਾਡੇ ਸਾਹਮਣੇ ਖਤਮ ਹੋ ਜਾਣੇ, ਸਾਡਾ ਉਹਨਾਂ ਨਾਲ ਸੰਬੰਧ ਖਤਮ। ਕੇਵਲ ਤੋਂ ਕੇਵਲ ਜਿਉਂਦਿਆਂ ਨਾਲ ਸਾਡੇ ਨਾਤੇ ਬਣਦੇ ਆ। ਸੋ ਸਤਿਗੁਰਾਂ ਦਾ ਜੋ ਬਚਨ ਹੈ ਭਾਈ, ਬੇੜੇ ਤਾਂ ਤੇਰੇ ਤਦ ਪਾਰ ਹੋਣੇ ਆ। ਜਿੰਨਾ ਵੀ ਤੂੰ ਧਰਮ ਦੇ ਕੰਮ ਕਰਦਾ, ਇਹ ਤੋਂ ਚੰਗਾ ਫਿਰ ਜੇ ਨਹੀਂ ਮੰਨਣੀ ਕਰੇ ਹੀ ਨਾ ਕਰ, ਵੀ ਫਿਰ ਚੱਲ ਖਾ ਪਾ, ਕੋਈ ਗੱਲ ਨਹੀਂ, ਨਰਕ ਤਾਂ ਜਾਣਾ ਹੀ ਜਾਣਾ, ਚਲੋ ਫਿਰ ਜੇ ਨਰਕ ਜਾਣਾ ਤੇ ਖਾਈਏ ਪੀਏ ਮੌਜ ਕਰੀਏ, ਇੱਥੇ ਜਿੰਨੀ ਕੁ ਮਿਲਦੀ ਹੈ ਹੁਣ ਤਾਂ ਆਨੰਦ ਲੈ ਲਈਏ, ਫਿਰ ਤਾਂ ਫਾਹੇ ਚੜ੍ਹਨਾ ਹੀ ਚੜ੍ਹਨਾ। ਕਿ ਫਿਰ ਭਾਈ ਤੂੰ ਇਹ ਧਰਮ ਵਾਲਾ ਪਖੰਡ ਨਾ ਕਰਿਆ ਕਰ, ਧਰਮੀ ਨਾ ਬਣ, ਬਿਲਕੁਲ ਨਹੀਂ ਤੈਨੂੰ ਖੰਡੇ ਬਾਟੇ ਦੀ ਅੰਮ੍ਰਿਤ ਪਹੁ ਲੈਣ ਦਾ ਅਧਿਕਾਰ ਆ, ਨਾ ਹੀ ਲੈ ਕਿਉਂ ਪਖੰਡ ਕਰਦਾ ਮੈਂ, ਦੁਨੀਆ ਲੁੱਟਦਾ ਫਿਰਦਾ ਭਾਈ। ਆ ਦੇਖਿਆ ਨਾ ਕੱਲ੍ਹ ਦਿਖਾ ਰਹੇ ਸੀ ਕਿ